ਸੋਇਆ ਵੀ ਨਹੀਂ ਵਿਚਾਰਾ ਸਾਰੀ ਰਾਤ ਤੇ ਰੋਂਦਾ ਵੀ ਰਿਹਾ। ਵਿੱਚ ਨੂੰ ਉੱਠ ਕੇ ਜਦੋਂ ਨੱਕ ਬੰਦ ਹੋ ਜਾਂਦਾ ਸੀ, ਫੇਰ ਰੋਣ ਲੱਗ ਜਾਂਦਾ ਤਾ। ਮੱਖੀ ਨੂੰ ਸੇਬ ਖਿਲਾ ਰਿਹਾ, ਮੱਖੀ ਦੇ ਮਗਰ ਪਿਆ, ਉਹ ਕਹਿੰਦਾ ਐਪਲ ਖਾ ਲਾ। 10 ਕੇ ਬਰਫੀਆਂ ਦਾ ਨਾ ਲੱਡੂ ਬਣਾਇਆ ਇਕੱਠਾ ਜਿਹਾ ਕਰਕੇ, ਐਂ ਭਰ ਲਿਆ ਰੁੱਗ, ਐਂ ਇਕੱਠਾ ਜਿਹਾ ਕਰਕੇ ਲੱਡੂ ਬਣਾ ਕੇ ਫੇਰ ਖਾਇਆ ਇਹਨੇ।
ਨਾਲੇ ਨਾ ਤੁਸੀਂ ਸਾਰਿਆਂ ਨੇ ਚਾਰ ਚਾਰ ਖਾ ਲਏ, ਮੇਰੇ ਕੋਲ ਬਾਣ ਕੇ ਵੀਡੀਓ ਬਣਾ ਲਈ।
ਨਹੀਂ, ਚਾਰ ਨਹੀਂ, ਕਸਮ ਲੱਗੇ।
ਚਲੋ ਰੇਸ ਲਗਾਈਏ, ਰੇਸ ਲਗਾਈਏ, ਰੇਸ ਲਗਾਈਏ।
ਖੁਸ਼ ਹੋ ਗਏ ਬਾਲਾਂ ਨੂੰ ਦੇਖ ਕੇ।
ਚਲੋ ਹੁਣ ਰੇਸ ਲਗਾਉਂਦੇ ਆਪਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਸਾਰੇ ਹੀ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਨਵੇਂ ਵਲੌਗ 'ਚ। Zorawar ਨੂੰ ਕੱਲ੍ਹ ਲੱਗ ਰਿਹਾ ਸੀਗਾ ਜ਼ੁਕਾਮ ਹੋਏਗਾ, ਅੱਜ ਰਾਤ ਸੌਣ ਲੱਗੇ ਫੁੱਲ ਜ਼ੁਕਾਮ ਹੋ ਗਿਆ, ਹੁਣ ਪੂਰਾ ਨੱਕ ਦਾ ਚੱਲ ਰਿਹਾ ਜੀ। ਹਾਂਜੀ, ਕਿਆ ਕਿਆ ਤੇ ਨੇਜ਼ਲ ਡ੍ਰੌਪ ਤਾਂ ਪਾਏ ਸੀਗੇ ਇਹਨੇ, ਬਟ ਹੁਣ ਹਜੇ ਫੁੱਲ ਜ਼ੁਕਾਮ ਚੱਲ ਰਿਹਾ। ਤੇ ਦੇਖਦੇ ਹਾਂ ਡਾਕਟਰ ਨਾਲ ਗੱਲ ਕਰਕੇ ਕੀ ਮੈਡੀਸਿਨ ਦੇਣੀ ਹੈ ਇਹਨੂੰ। ਵੈਸੇ ਤਾਂ ਨੇਜ਼ਲ ਡ੍ਰੌਪ ਹੀ ਕਹਿੰਦੇ ਹੁੰਦੇ ਡਾਕਟਰ, ਦੇਖਦੇ ਹਾਂ। ਹਾਂਜੀ ਹਾਂਜੀ, ਸੋਇਆ ਵੀ ਨਹੀਂ ਵਿਚਾਰਾ ਸਾਰੀ ਰਾਤ ਤੇ ਰੋਂਦਾ ਵੀ ਰਿਹਾ। ਵਿੱਚ ਨੂੰ ਉੱਠ ਕੇ ਜਦੋਂ ਨੱਕ ਬੰਦ ਹੋ ਜਾਂਦਾ ਸੀ, ਫੇਰ ਰੋਣ ਲੱਗ ਜਾਂਦਾ ਤਾ। ਹੁਣ ਥੋੜ੍ਹਾ ਜਿਹਾ ਉੱਠ ਕੇ ਠੀਕ ਲੱਗ ਰਿਹਾ ਹੈ। ਉੱਠ ਕੇ ਵੀ ਨਹੀਂ, ਥੋੜ੍ਹੇ ਉੱਠ ਕੇ ਤਾਂ ਚਲੋ ਹੈ ਹੀ ਸੀਗਾ ਜ਼ੁਕਾਮ, ਉਸ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਠੀਕ ਲੱਗ ਰਿਹਾ। Zorawar ਕੱਲ੍ਹ ਕ੍ਰਿਸ਼ਨਾ ਬਣਿਆ ਸੀਗਾ, ਸ਼ਾਰਟਸ ਵਿੱਚ ਸ਼ੇਅਰ ਕੀਤਾ ਆਪਾਂ ਤੁਹਾਨੂੰ। ਕਿਆ ਚੱਕ ਰਹੇ ਹੋ? ਐਵੇਂ ਪਤਾ ਨਹੀਂ ਕਿਆ ਕਿਆ ਚੱਕਦਾ ਰਹਿੰਦਾ ਬੈੱਡ ਪਰ ਤੇ। 1 2 3 ਆ ਜਾ, ਆ ਜਾ ਇੱਧਰ। ਮੱਖੀ ਆ ਗਈ, ਆ ਗਈ, ਦੇਖ ਆ ਗਈ।
ਆ ਗਈ, ਆ ਗਈ, ਆ ਗਈ, ਆ ਗਈ,
ਕੀ ਖਾ ਲਾ? ਮੱਖੀ ਨੂੰ ਸੇਬ ਖਿਲਾ ਰਿਹਾ, ਮੱਖੀ ਦੇ ਮਗਰ ਪਿਆ, ਉਹ ਕਹਿੰਦਾ ਐਪਲ ਖਾ ਲਾ।
ਆ ਗਈ, ਆ ਗਈ।
ਆ ਗਈ। ਵਿਚਾਰਾ ਧਿਆਨ ਰੱਖਦਾ ਮੱਖੀਆਂ ਦਾ। ਕੋਲੀ ਚੱਕ ਲੈ ਕੇ ਆ, ਮੱਖੀ ਦੇ ਮਗਰ ਪਿਆ ਵਾ, ਕਹਿੰਦਾ ਐਪਲ ਖਾ। ਲਓ ਜੀ, ਸਿੰਮੇ ਦੇ ਘਰ ਆ ਗਏ ਆਪਾਂ, ਤਾਸ਼ ਖੇਡਦੇ ਉਰੇ, ਨਾਲੇ ਇਹਨਾਂ ਦਾ ਕਰਾਂਦੇ ਮੂੰਹ ਮਿੱਠਾ 10,000 ਵਿਊ ਹੋਣ ਦੀ ਖੁਸ਼ੀ 'ਚ। ਐਨਕਾਂ ਲਾਈ ਫਿਰਦਾ ਤਾਂ ਕਰੂੰਗਾ ਕੁਛ।
ਯਾਰ ਐ ਨਾ ਕਰ ਬਾਈ ਯਾਰ, ਤੂੰ ਤਾਂ ਮੈਂ 50 ਥੱਲੇ ਕਰ ਲੈਂਦੇ
ਰੇਲ ਪਾ ਕੀ ਆ।
ਲਓ ਬਾਈ, ਮੂੰਹ ਮਿੱਠਾ ਕਰੋ ਆਪਣੇ ਜਿਹੜੇ ਚੈਨਲ ਪਰ 10,000 ਵਿਊ ਹੋਇਆ, ਮੂੰਹ ਮਿੱਠਾ ਕਰੋ।
ਯਾਰ। ਮਾਰ ਮੋੜੇ।
ਤੂੰ ਹੀ ਲੈ ਐ ਦੇਖ, ਆ ਤਾਂ ਉਹ ਫੋਟੋ
ਛੱਡ ਦੇ ਹੁਣ।
ਤੂੰ ਚੈਨਲ ਦੀ ਗੱਲ ਕਰਦਾ, ਤੇਰੀ 130 ਹੋਈ ਆ ਵੀ ਤੂੰ ਮੂੰਹ ਮਿੱਠਾ ਕਰ,
ਵਾਸਤੇ ਹੈ। ਉਹ ਮੋੜ ਯਾਰ, ਉਹ ਬਸ
ਤੇਰੀ 130 ਹੋ ਗਈ ਬਾਈ ਉਧਰ।
ਮੂੰਹ ਮਿੱਠਾ ਕਰ।
ਫਿਰ ਵਲੋਗ ਮੈਂ ਦਿਖਾਣੇ ਨੂੰ ਹੁੰਦੀ, ਮੋੜ ਦੇ। ਜੱਸੇ ਆ ਤਾਸ਼
ਆ ਬਾਹਰ ਤੇ ਮੰਗਾਈ ਬਈ, ਗਿਫਟ ਆਈ ਸੀ ਮੈਨੂੰ, ਭੈਣ ਨੇ ਭੇਜੀ।
ਕੌਣ ਲੈ ਕੇ ਆਇਆ?
ਉਹ ਸੀ ਮੇਰੇ ਟੈਬ ਮੰਗਾਇਆ ਤਾ ਨਾ ਸੀ, ਮੇਰੇ ਬਾਪੂ ਖਾਤਰ ਗਿਫਟ ਆਈ ਆ ਬਾਹਰ ਤੇ ਤਾਂ।
ਬਾਹਰ ਤੇ ਵੀ ਦੇਖ ਲੈ ਕਿਆ ਮੰਗਾਇਆ ਨੇ ਤਾਸ਼। ਫੁੱਲ ਭਰਿਆ ਵਾ ਤਾਂ। ਤੈਂ ਕਿੰਨੇ ਪੀਸ ਖਾਏ?
ਚਾਰ।
ਤੈਂ ਬਾਈ?
ਬਾ ਹੁਣ ਮੇਰੇ ਗੱਲ ਪਾ ਦੀ ਬਾਅਦ ਚ।
ਤਿੰਨ। ਤੈਂ?
ਪਹਿਲਾ।
ਇਹਦੇ ਤਾਂ ਪਹਿਲੇ ਹੀ ਪੀਸ ਤਾਂ ਆ ਰਹੇ ਦੋ ਚਾਰ ਪੀਸ ਜੇ। ਹਾਂ ਬਾਈ, ਕਿੱਥੇ ਗਏ ਬਾਕੀ?
ਯਾਰ ਬਾਈ ਮੈਨੂੰ ਕੀ ਪਤਾ।
ਐਨੇ ਐਂ ਬਣਾਇਆ ਜੀ ਲੱਡੂ, 10 ਕੇ ਬਰਫੀਆਂ ਦਾ ਨਾ ਲੱਡੂ ਬਣਾਇਆ ਇਕੱਠਾ ਜਿਹਾ ਕਰਕੇ, ਐਂ ਭਰ ਲਿਆ ਰੁੱਗ, ਐਂ ਇਕੱਠਾ ਜਿਹਾ ਕਰਕੇ ਲੱਡੂ ਬਣਾ ਕੇ ਫੇਰ ਖਾਇਆ ਇਹਨੇ।
ਨਾਲੇ ਨਾ ਤੁਸੀਂ ਸਾਰਿਆਂ ਨੇ ਚਾਰ ਚਾਰ ਖਾ ਲਏ, ਮੇਰੇ ਕੋਲ ਬਾਣ ਕੇ ਵੀਡੀਓ ਬਣਾ ਲਈ।
ਨਹੀਂ, ਚਾਰ ਨਹੀਂ, ਕਸਮ ਲੱਗੇ।
ਆ ਭਾਂਡਾ ਖਾਲੀ, ਨਾਣਾ ਨਾਣਾ ਖਾਲੀ ਹੋ ਗਿਆ। ਇਹ ਮੂੰਹ ਤੇ ਹੀ ਕੱਢਦੀਆਂ ਦੁਬਾਰੇ।
ਓ ਯਾਰ, ਮੈਂ ਖਾਈ ਉਹ ਇਹਨੇ ਰੱਖੀ ਆ, ਦੇਖ।
ਕਿਹਨੇ ਰੱਖੀ ਹੈ?
ਮੈਂ ਯਾਰ ਕਮਲ ਕਾਹਦੇ ਝੂਠ ਬੋਲਦਾ?
ਓ ਯਾਰ, ਉਹ ਸੇਮੇ ਬਾਈ, ਕਿੰਨੇ ਜਣੇ ਬੈਠੇ? ਆਸ਼ੂ ਨੂੰ ਪੁੱਛ ਲੈ।
ਆ ਤੇ ਇਹਨੇ ਦੋ ਜੋੜੀਆਂ ਵੀ ਦਿਖਾਣੇ ਨੂੰ।
ਨਾ ਨਾ, ਮੇਰੀ ਗੱਲ ਸੁਣ ਬਾਈ, ਮੈਂ
ਮੈਂ ਕਿਹਾ
ਓਏ ਮੂੰਹ ਮਾਰ, ਮੂੰਹ ਮਾਰ, ਮੂੰਹ ਮਾਰ, ਓਏ ਮੂੰਹ ਮਾਰ।
ਆ ਆਜੀ, ਤੂੰ ਮੇਰੇ ਨਾਲ ਨਹੀਂ ਆਇਆ।
ਉਹਨੇ ਮੂੰਹ ਖੋਲ, ਉਹਨੇ ਮੂੰਹ ਖੋਲ। ਤੂੰ ਹੀ ਚੱਕੀ ਹੈ ਦੋਨੋਂ। ਉਹਦੇ ਬਾਈ ਮੂੰਹ ਹਿਲਾ ਲਿਆ ਉਹਨੇ।
ਉਹਦੇ ਆ ਚਾਂਦੀ ਜਿਹੀ ਲੱਗੀ ਵੀ ਬੁੱਲਾਂ।
ਇਹਦੇ ਕੋਲੋਂ ਫਿਰ ਹੋਰ ਤਰ੍ਹਾਂ।
ਲਓ ਜੀ, ਟੀਮ ਪਹੁੰਚ ਗਈ ਹੈ, ਤਾਸ਼ ਆਪਾਂ ਖੇਡਦੇ ਹਾਂ। ਹੁਣ ਆਪਾਂ ਚੱਲੇ ਵਾਲੀਬਾਲ। ਚੱਲੀਏ ਫਿਰ ਆਪਣੇ ਗਰਾਊਂਡ 'ਚ ਗਾ ਭਜੌਲੀ ਚੱਲੇ ਜੀ, ਮਿਲਦੇ ਤੁਹਾਨੂੰ ਉੱਥੇ ਜਾ ਕੇ।
ਨਾ ਨਾ, ਭਜੌਲੀ।
ਮੀਂਹ ਪੈਣ ਤੋਂ ਬਾਅਦ ਐਨ ਵਧੀਆ ਪਹਾੜ ਦਿਖਦੇ ਉਰੇ। ਉਹ ਦੇਖੋ, ਕੈਮਰੇ 'ਚ ਨਹੀਂ ਇੰਨੇ ਦਿਖ ਰਹੇ, ਬਟ ਉਹ ਵਾਲੇ ਪਹਾੜ ਐਨ ਕਲੀਅਰ ਦਿਖ ਰਹੇ ਆ।
ਕੁਦਰਤ ਦੇ ਨਜ਼ਾਰੇ।
ਥੋੜੇ ਸਾਲਾਂ ਬਾਅਦ ਵੀ ਖਤਮ ਹੋ ਜਾਣੇ। ਸਾਡਾ ਏਰੀਆ ਦਾ ਪ੍ਰੋਪਰ ਕਵਰ ਹੋ ਗਿਆ ਬਿਲਡਿੰਗਾਂ ਨਾਲ। ਹੁਣ ਇੱਧਰਲੇ ਪਿੰਡ ਰਹਿ ਗਏ ਥੋੜੇ ਜਿਹੇ।
Concrete dreams where the neon glows. Every block tells a tale the whole city knows. Rhythms in the shadows where the cold wind blows. Life's a gamble on these streets, anything goes. Boom bap echoes through the alleys at night.
ਆਪਣੀ ਟੀਮ ਦੇ ਪਲੇਅਰ ਆ ਗਏ, ਹਰਮਨ, ਐਟਮੈਨ, ਚਿੱਟਾ ਤੇ ਆ ਸੈਂਟਰ।
ਠੀਕ ਹੈ ਵੀਰ।
ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।
ਠੀਕ ਹੈ ਜੀ।
ਉਹ ਜੱਸੇ ਨੰਦਗੜ੍ਹ ਆ ਟੀਮ ਦਾ ਥੰਬ ਆਪਣੀ ਦਾ।
ਇਹਨਾਂ ਬਿਨਾਂ ਸਾਡੇ ਨੈਟ ਪੂਰੇ ਹੀ।
ਆਹ ਬੈਠ ਗਿਆ ਤਾਂ ਟੀਮ ਹਿੱਲ ਜੂਗੀ। ਲਓ ਜੀ, 8:20 ਹੋ ਗਏ ਜੀ ਤੇ ਹੁਣ ਗੇਮ ਮੁੱਕੀ ਹੈ ਜੀ। ਚੱਲੀਏ ਹੁਣ ਘਰ ਨੂੰ। 6 ਵਜੇ ਦੇ ਆਏ ਹੋਏ ਜੀ, 2.25 ਘੰਟੇ ਹੋ ਗਏ ਗੇਮ ਲਾਉਂਦੇ ਨੂੰ ਤੇ ਹੁਣ ਚੱਲੀਏ ਜੀ ਆਪਾਂ ਘਰ ਨੂੰ। ਲਓ ਜੀ, ਘਰੇ ਪਹੁੰਚ ਗਏ ਆ। ਗੁਰਬਾਜ ਵੀ ਆ ਗਿਆ ਨਾਨਕਿਆਂ ਦੇ। ਹਾਂਜੀ, ਜ਼ੁਕਾਮ ਕਿੱਦਾਂ? ਠੀਕ ਹੈ ਜ਼ੁਕਾਮ ਨਾ ਇਹਦਾ? ਹਾਂਜੀ, ਚਲੋ ਰੇਸ ਲਗਾਈਏ, ਰੇਸ ਲਗਾਈਏ, ਰੇਸ ਲਗਾਈਏ। ਚਲੋ ਹੁਣ ਰੇਸ ਲਗਾਉਂਦੇ ਆਪਾਂ। ਗੁਰਬਾਜ ਉਹ ਚਲਾਉਂਗਾ, ਤੁਸੀਂ ਉਹ ਚਲਾਉਂਗੇ। ਨਹੀਂ, ਉਹ ਫਿਰ ਉਹ ਤੇ ਚੱਲਣੀ ਨਹੀਂ ਨਾ Zorawar ਤੇ। Zorawar ਮੋਟਰਸਾਈਕਲ ਚਲਾਉਂਗਾ, ਤੁਸੀਂ ਚਲਾਉਂਗੇ ਆ। ਤੁਸੀਂ ਜੇ ਸਾਈਕਲ ਚਲਾ ਲਓ, ਸਾਈਕਲ ਸਾਈਕਲ ਚਲਾ ਲਓ, ਹੈ ਨਾ? ਚੱਲ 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 ਚੱਲ।
ਮਾਮਾ ਯਾਰ ਤੂੰ ਸਿੱਧਾ ਚੱਲ, 1 2 3 ਸਟਾਰਟ। ਦੱਬ ਉਹਨੂੰ, ਚੱਲ ਚੱਲ ਚੱਲ, ਇੱਧਰ ਇੱਧਰ ਇੱਧਰ। ਆ ਗਈ ਗੱਡੀ ਸਾਡੀ ਵੀ, ਆ ਗਈ, ਆ ਗਈ।
ਸਕਰੀਨ ਨਹੀਂ ਕਰ ਸਕਦੇ, ਸਕਰੀਨ ਨਹੀਂ ਕਰ ਸਕਦੇ ਜ਼ਿਆਦਾ। ਬਾਹਰ।
ਰਿਸਮ ਰੀਸ ਕਰਦੇ ਕੰਮ ਦੋਹੇ ਜਣੇ।
Glows, every block tells a tale the whole city knows. Rhythms in the shadows where the cold wind blows. Life's a gamble on these streets, anything goes. Boom bap echoes through the alleys at night. Soulful samples lift the darkness to light. Deep kicks.
ਚਲੋ ਜੀ, ਅੱਜ ਦੇ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਤੁਹਾਨੂੰ ਮਿਲਾਂਗੇ ਕੱਲ ਨੂੰ ਨਵੇਂ ਦਿਨ ਤੇ ਨਵੀਂ ਸਵੇਰ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।